ਆਵਾਜ਼ ਚੱਕੀ, ਉਦੋਂ ਸਰਕਾਰ ਦੇ ਇਸ਼ਾਰੇ ਦੇ ਉੱਪਰ ਸਪੀਕਰ ਨੇ ਉਹਨਾਂ ਨੂੰ ਪੂਰੇ ਸਦਨ ਦੇ ਵਿੱਚੋਂ, ਪੂਰੇ ਸੈਸ਼ਨ ਦੇ ਵਿੱਚੋਂ ਬਾਹਰ ਕਰ ਦਿੱਤਾ। ਤੇ ਕੱਲ ਅਸੀਂ ਬਾਰ-ਬਾਰ ਹਰ ਰੋਜ਼ ਇਸ ਗੱਲ ਦੀ ਮੰਗ ਕਰਦੇ ਰਹੇ, ਪਰ ਅਸੀਂ ਸਦਨ ਦੇ ਵਿੱਚ ਹਾਜ਼ਰ ਰਹੇ ਕਿਉਂਕਿ ਸਾਨੂੰ ਲੋਕਾਂ ਨੇ ਇੱਥੇ ਆਪਦੀ ਆਵਾਜ਼ ਬਣਾ ਕੇ ਭੇਜਿਆ। ਅਸੀਂ ਲੋਕਾਂ ਦੀ ਆਵਾਜ਼ ਚੱਕਣਾ ਚਾਹੁੰਦੇ ਸੀਗੇ, ਪਰ ਅੱਜ ਇਸ ਸਪੀਕਰ, ਮੈਂ ਸਮਝਦਾ ਕਿ ਸਪੀਕਰ ਨੇ ਅੱਜ ਇਸ ਚੇਅਰ ਦਾ ਕਤਲ ਕੀਤਾ, ਸੰਵਿਧਾਨ ਦਾ ਕਤਲ ਕੀਤਾ, ਕਿ ਜਦ ਇਸ ਸਾਡੇ ਭਰਾ ਸਿਮਰਜੀਤ ਬੈਂਸ ਨੇ ਔਰ sukhpal khehra ਨੇ ਕੱਲ ਮਸਲਾ ਚੱਕਿਆ ਕਿ ਸਪੀਕਰ ਦਾ ਆਪ ਦਾ ਜਵਾਈ ਡਾਕਟਰ ਧਰੋਪ ਸਿੰਘ, ਉਹਦਾ ਉਹਦੇ ਉੱਪਰ ਇੱਕ ਇਲੀਗਲ ਸੈਂਡ ਮਾਈਨਿੰਗ ਦੇ ਵਿੱਚ ਪਰਚਾ ਦਰਜ ਹੈ, ਤੇ ਅੱਜ ਇਹਨਾਂ ਨੇ ਇੱਕ ਨਾਦਰਸ਼ਾਹੀ ਹੁਕਮ ਸੁਣਾ ਦਿੱਤਾ ਕਿ ਸਦਨ ਦੇ ਵਿੱਚ ਤਾਂ ਛੱਡੋ, ਉਹਨਾਂ ਨੂੰ ਇਸ ਬਿਲਡਿੰਗ ਦੇ ਵਿੱਚ ਆਉਣ ਤੋਂ ਰੋਕ ਦਿੱਤਾ ਗਿਆ ਬਾਹਰ। ਮੈਂ ਸਮਝਦਾ ਕਿ ਇਹ ਸਰਕਾਰ, ਔਰ ਉਸ ਤੋਂ ਮਗਰ ਜਦੋਂ ਅਸੀਂ ਆਪਦੀ ਪੀਸਫੁਲ ਤਰੀਕੇ ਦੇ ਨਾਲ ਆਵਾਜ਼ ਚੱਕ ਰਹੇ ਸੀਗੇ, ਜਿਹੜਾ ਕਿ ਸਾਡਾ ਸੰਵਿਧਾਨਕ ਹੱਕ ਹੈ, ਉਸ ਤੋਂ ਬਾਅਦ ਕਿਸ ਤਰ੍ਹਾਂ ਸਾਡੇ ਭਰਾ ਦੀ ਦੀ ਪੱਗਾਂ ਰੋਲੀਆਂ ਗਈਆਂ, ਕਿਸ ਤਰ੍ਹਾਂ ਪੰਜਾਬ ਦੇ ਵਿੱਚ ਪੰਜਾਬ ਪੰਜਾਬੀਅਤ ਦਾ ਘਾਣ ਹੋ ਰਿਹਾ, ਕਿਸ ਤਰ੍ਹਾਂ ਸਾਡੇ ਸਾਡੀਆਂ ਭੈਣਾਂ ਨੂੰ ਦੀਆਂ ਚੁੰਨੀਆਂ ਨੂੰ ਹੱਥ ਪਾਇਆ ਗਿਆ। ਮੈਂ ਸਮਝਦਾ ਕਿ ਸਰਕਾਰ ਦੇ ਲਈ ਅੱਜ ਡੁੱਬ ਮਰਨ ਦਾ ਦਾ ਦਿਨ ਹੈ। ਸਪੀਕਰ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਉਹ ਇਸ ਤਰ੍ਹਾਂ ਅੰਨਾ ਬੋਲਾ ਹੋ ਕੇ ਉਹ ਇਸ ਸਪੀਕਰ ਦੇ ਇਸ ਸੀਟ ਦੇ ਉੱਪਰ ਬੈਠ ਕੇ ਤੇ ਅੱਜ ਅੱਜ ਪੰਜਾਬ ਦੇ ਵਿੱਚ ਸੰਵਿਧਾਨ ਦਾ, ਡੈਮੋਕ੍ਰੇਸੀ ਦਾ ਕਤਲ ਹੋਇਆ। ਤੇ ਸਰਕਾਰ ਨੂੰ ਮੈਂ ਨਹੀਂ ਸਮਝਦਾ ਹੈਗਾ ਕਿ ਮਾਫੀ ਮੰਗਣ, ਕਿਉਂਕਿ ਬੜੇ ਬੇਸ਼ਰਮ ਨੇ। ਪਰ ਇਹ ਜਿਹੜੀ ਲੜਾਈ ਹੈ ਅਸੀਂ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ, ਕਿਉਂਕਿ ਇਸ ਤਰ੍ਹਾਂ ਦਾ ਜਿਹੜਾ ਪਹਿਲਾਂ ਦਸ ਸਾਲ, ਪੰਦਰਾਂ ਸਾਲ ਤੋਂ ਲੰਬੇ ਸਮੇਂ ਤੋਂ ਕਾਂਗਰਸੀ ਪਹਿਲਾਂ ਮੁਲਕ ਲੁੱਟਦੇ ਰਹੇ ਤੇ ਹੁਣ ਇਹ ਪੰਜਾਬ ਨੂੰ ਲੁੱਟਣ ਪੈ ਗਏ ਨੇ। ਇਹ ਕੰਮ ਪੰਜਾਬ ਦੇ ਵਿੱਚ ਚੱਲਣ ਨਹੀਂ ਦੇਵਾਂਗੇ ਅਸੀਂ। ਸਾਨੂੰ ਨਹੀਂ ਪਤਾ ਕਦੋਂ ਵਾਸਤੇ ਅੱਜ ਕੀਤਾ, ਇਹ ਕੱਲ੍ਹ ਕੀਤਾ ਗਿਆ। ਸਾਨੂੰ ਤਾਂ ਹਾਲ ਦੇਖ ਲਓ ਸਾਡੇ ਸਾਥੀਆਂ ਦਾ ਕੀ ਕੀਤਾ। ਪਰ ਇਹ ਕੰਮ ਹੈ ਜਿਹੜਾ ਅਸੀਂ ਚੱਲਣ ਨਹੀਂ ਦੇਵਾਂਗੇ। ਅਸੀਂ ਲੋਕਾਂ ਦੇ ਵਿੱਚ ਜਾ ਕੇ ਸਰਕਾਰ ਨੂੰ, ਇਸ ਤੋਤੇ ਸਪੀਕਰ ਨੂੰ ਅਸੀਂ ਐਕਸਪੋਜ਼ ਕਰਾਂਗੇ।
ਪੱਗਾਂ ਰੋਲਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੱਗਾਂ ਰੋਲਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬੋਲੋ ਸਪੀਕਰ।